ਸਾਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ। ਪਹਿਲਾਂ ਤਾਂ ਮੈਂ ਸਾਰੀਆਂ ਬੀਬੀਆਂ ਨੂੰ ਇਸ ਖੁਸ਼ੀ ਦੇ ਮੌਕੇ ਤੇ ਵਧਾਈ ਦਿੰਦਾ। ਸਾਰੀਆਂ ਆਈਆਂ ਸੰਗਤਾਂ ਨਾਲ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਅੱਜ ਮਹਿਲਾ ਦਿਵਸ, ਜਿਹੜਾ ਕਿ ਸਾਡੀਆਂ ਸਤਿਕਾਰਯੋਗ ਬੀਬੀਆਂ, ਭੈਣਾਂ, ਮਾਤਾਵਾਂ ਨੂੰ ਸਤਿਕਾਰ ਮਿਲਣਾ ਚਾਹੀਦਾ, ਉਹ ਸਾਡੇ ਕਿਸੇ ਵੀ ਕੰਟਰੀ ਦੇ ਵਿੱਚ ਨਹੀਂ ਦਿੱਤਾ ਜਾਂਦਾ। ਜਿੱਥੇ ਤੁਸੀਂ ਅੱਜ ਤੋਂ ਸੌ ਸਾਲ ਪਹਿਲਾਂ ਅਮਰੀਕਾ ਦੇ ਵਿੱਚ ਵੀ ਜਿਹੜੀਆਂ ਬੀਬੀਆਂ ਸੀ, ਉਹਨਾਂ ਨੂੰ ਆਪਣਾ ਅਧਿਕਾਰ ਨਹੀਂ ਸੀ ਦਿੱਤਾ ਜਾਂਦਾ। ਤੁਸੀਂ ਹਿੰਮਤ ਮਾਰੀ, ਲੜਾਈ ਲੜੀ ਸਰਕਾਰਾਂ ਦੇ ਖਿਲਾਫ, ਤੁਸੀਂ ਆਪਣਾ ਹੱਕ ਲਿਆ, ਆਪਣੀ ਰਿਜ਼ਰਵੇਸ਼ਨ ਲਈ, ਇਕਵੰਜਾ ਪਰਸੈਂਟ ਰਿਜ਼ਰਵੇਸ਼ਨ ਲਈ। ਮਰਦਾਂ ਨਾਲੋਂ, ਜਿਵੇਂ ਮਰਦ ਨੂੰ ਪ੍ਰਧਾਨ ਕਿਹਾ ਜਾਂਦਾ, ਉਹਦੇ ਨਾਲੋਂ ਤੁਸੀਂ ਅੱਗੇ ਲੰਘੀਆਂ। ਸਾਡੇ ਦੇਸ਼ ਦੀ prime minister Indira Gandhi prime minister ਬਣੀ। ਬਹੁਤ ਸਾਰੇ ਪੰਜਾਬ ਦੇ ਸਟੇਟਾਂ ਦੇ ਅਹੁਦਿਆਂ ਤੇ ਔਰਤਾਂ ਨੇ ਆਪਣਾ ਬਹੁਤ ਵੱਡਾ ਮਾਣ ਵਧਾਇਆ। ਔਰ ਮੈਂ ਇਸੇ ਅੱਜ ਮੋਰਚੇ ਦੇ ਸੰਬੰਧ ਦੇ ਵਿੱਚ, ਜਿੱਥੇ ਤੁਸੀਂ ਅੱਜ ਉਸ ਖੁਸ਼ੀ ਭਰੇ ਦਿਨ ਤੇ ਬੈਠੇ ਹੋ, ਤੁਹਾਨੂੰ ਸਾਡੀਆਂ ਨਗਰ ਦੀਆਂ ਤੇ ਆਸੇ-ਪਾਸੇ ਦੀਆਂ ਬੀਬੀਆਂ ਨੂੰ ਮੈਨੂੰ ਮਾਣ ਆ, ਮੈਨੂੰ ਸਤਿਕਾਰ ਆ, ਜਿੱਥੇ ਤੁਸੀਂ ਸਾਡਾ ਅੱਜ ਜਿੱਥੇ ਤੁਸੀਂ ਬੈਠੇ ਹੋ, ਇਹ ਤੁਹਾਡੀ ਤਾਕਤ ਸਾਨੂੰ ਇੱਥੇ ਲੈ ਕੇ ਆਈ। ਸੋ ਸਾਡਾ ਫਰਜ਼ ਬਣਦਾ, ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਆਪਾਂ ਬਹੁਤ ਹੀ ਵਧੀਆ, ਬੜਾ ਹੀ ਭਾਵੁਕ ਕਰਨ ਵਾਲਾ ਨਾਟਕ ਜੋ ਤੁਹਾਡੇ ਸਾਹਮਣੇ ਮੁੱਲਾਂਪੁਰ ਦਾਖਾ ਤੋਂ ਟੀਮ ਹੈ, ਉਹਨਾਂ ਨੇ ਪੇਸ਼ ਕੀਤਾ।
ਜਿੱਥੇ ਸਾਨੂੰ ਜਾਗਰੂਕਤਾ ਦੀ ਲੋੜ ਹੈ, ਸਾਨੂੰ ਜ਼ਰੂਰਤ ਹੈ, ਸਾਡੀਆਂ ਬੱਚੀਆਂ, ਸਾਡੇ ਬੱਚੇ ਸਕੂਲਾਂ ਕਾਲਜਾਂ ਦੇ ਵਿੱਚ ਜਾਂਦੇ ਆ, ਉੱਥੇ ਸਭ ਤੋਂ ਵੱਡਾ ਹੱਕ ਤੁਹਾਡਾ ਬਣਦਾ ਹੈ ਉਹਨਾਂ ਦਾ ਧਿਆਨ ਰੱਖਣਾ, ਕਿਉਂਕਿ ਸਮਾਜ ਦੇ ਵਿੱਚ ਬਹੁਤ ਸਾਰੀਆਂ ਬੁਰਾਈਆਂ ਨੇ। ਦੇਖਿਆ ਤੁਸੀਂ ਨਵੇਂ ਬੱਚੇ ਗਿਆਂ ਨੂੰ ਕਿਸ ਤਰ੍ਹਾਂ ਵਿਗਾੜਦੇ ਨੇ, ਸਾਡੇ ਪਿੰਡਾਂ ਦੇ ਹਾਲਾਤ ਬਣੇ ਹੋਏ ਨੇ। ਸੋ ਮੈਂ ਅੱਜ ਦੇ ਇਸ ਮੌਕੇ ਤੇ ਇਹ ਜਿਹੜੀ ਲੜਾਈ ਹੈ, ਚਾਹੇ ਸਰਕਾਰਾਂ ਵੀ ਦੇਰ ਆਏ ਦਰੁਸਤ ਜਾਏ, ਬੇਸ਼ੱਕ ਸਰਕਾਰ ਜਾਗੀ ਹੈ, ਨਸ਼ੇ ਵਾਲਿਆਂ ਦੇ ਜਿਹੜੇ ਘਰ ਆ, ਮਕਾਨ ਆ, ਜਾਂ ਉਹਨਾਂ ਨੂੰ ਚੱਕ ਕੇ ਅੰਦਰ ਦਿੱਤਾ ਗਿਆ, ਉਹਨਾਂ ਦੇ ਘਰ ਢਾਏ ਗਏ ਆ।